ਤਰਨ ਤਾਰਨ ਪੁਲਿਸ ਦੀ ਸੀ.ਆਈ.ਏ ਸਟਾਫ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਸਰਹੱਦ ਪਾਰੋਂ ਨਜਾਇਜ਼ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਛੇ ਨਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ। ਉਹਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਗ੍ਰਿਫਤਾਰ ਕੀਤੇ ਗਏ ਦੋਸ਼ੀ ਇਸ ਪ੍ਰਕਾਰ ਹਨ: ਜੋਬਨਪ੍ਰੀਤ ਸਿੰਘ ਉਰਫ ਜੋਬਨ ਪੁੱਤਰ ਸਰਜੀਤ ਸਿੰਘ ਵਾਸੀ ਚੀਮਾ ਕਲਾਂ ਤਰਨ ਤਾਰਨ, ਸੁਖਦੇਵ ਸਿੰਘ ਉਰਫ ਸੁੱਖਾ ਚਾਣਕੀਆ ਪੁੱਤਰ ਰਣਜੀਤ ਸਿੰਘ ਵਾਸੀ ਤਲਵੰਡੀ, ਧਰਮਵੀਰ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਪਿੰਡ ਅਲਗੋਂ ਖੁਰਦ, ਅੰਮ੍ਰਿਤਪਾਲ ਸਿੰਘ ਪੁੱਤਰ ਤੇਜਿੰਦਰ ਸਿੰਘ ਵਾਸੀ ਪਿੰਡ ਸਰਹਾਲੀ ਮੰਡ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲੋਂ ਗਲੋਕ ਪਿਸਟਲ ਨੌਂ ਐਮ ਐਮ, ਮੈਗਜ਼ੀਨ ਅਤੇ ਛੇ ਪਿਸਟਲ ਵੀ ਬਰਾਮਦ ਕੀਤੇ ਗਏ ਹਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ, ਕੈਮਰਾਮੈਨ ਦਾਰਾ ਡੱਲ।
ਸਤਿ ਸ਼੍ਰੀ ਅਕਾਲ ਜੀ। ਸਾਡੇ ਅ, ਤਰਨਤਾਰਨ ਦੀ ਸੀ.ਆਈ.ਏ ਸਟਾਫ ਦੀ team, S P D, D S P D ਤੇ ਇਹਨਾਂ ਦੀ ਟੀਮ ਨੇ ਸਬ ਡਿਵੀਜ਼ਨ ਪੱਟੀ ਦੀ ਟੀਮ ਦੇ ਨਾਲ ਮਿਲ ਕੇ ਕਾਫੀ ਅੱਛਾ ਇਹਨਾਂ ਨੇ ਕੰਮ ਕੀਤਾ ਹੈ, ਜਿਸ ਦੇ ਵਿੱਚ ਅ, ਜਿਹੜੇ ਬਾਹਰਲੇ ਹਥਿਆਰ ਅਤੇ ਦੇਸੀ ਜਿਹੜੇ ਹਥਿਆਰ ਹੈਗੇ, ਛੇ ਬਰਾਮਦ ਕੀਤੇ ਹੈ ਤੇ ਇਸ ਗੈਂਗ ਦੇ ਜਿਹੜੇ ਚਾਰ ਵਿਅਕਤੀ ਹੈਗੇ, ਉਹਨਾਂ ਨੂੰ ਫੜਿਆ ਗਿਆ ਹੈ। ਸੋ ਇਸ ਦੇ ਵਿੱਚ ਜਿਹੜੇ ਚਾਰ ਵਿਅਕਤੀ ਫੜੇ ਗਏ ਹੈ, ਉਹਨਾਂ ਦੇ ਨਾਮ ਹੈਗੇ ਜੋਬਨਪ੍ਰੀਤ ਸਿੰਘ, ਅਹ ਜਿਹੜਾ ਕਿ ਚੀਮਾ ਕਲਾਂ ਆਪਣੇ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਸ ਵਿਅਕਤੀ ਤੋਂ ਪਹਿਲਾਂ ਇਹਨਾਂ ਨੇ ਨਾਜਾਇਜ਼ ਵੈਪਨ ਜਿਹੜਾ ਬਰਾਮਦ ਕੀਤਾ। ਉਸ ਤੋਂ ਬਾਅਦ ਅੱਗੇ ਇਹਦੀ ਪੁੱਛਗਿੱਛ ਤੇ ਫਿਰ ਸੁਖਦੇਵ ਸਿੰਘ ਨਾਮਜ਼ਦ ਕੀਤਾ ਗਿਆ, ਜੋ ਵੀ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਹਦੇ ਕੋਲੋਂ ਵੀ ਇੱਕ ਦੇਸੀ ਵੈਪਨ, ਨਾਜਾਇਜ਼ ਜਿਹੜੇ ਵੈਪਨ ਹੈ, ਬਰਾਮਦ ਕੀਤੇ ਗਏ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਅੱਗੇ ਧਰਮਵੀਰ ਸਿੰਘ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਜਿਹੜੇ ਇਹ ਗਲੌਕ ਵੈਪਨ ਹੈਗੇ, ਜਿਹੜੇ ਕਿ ਬਾਹਰ ਦੇ ਮੇਡ ਹੈਗੇ, ਆਸਟਰੀਅਨ ਤੇ ਯੂਐਸ ਮੇਡ ਵੈਪਨਸ ਹੈਗੇ, ਉਹ ਬਰਾਮਦ ਕੀਤੇ ਗਏ। ਉਸ ਦੇ ਬਾਅਦ ਇਨ- ਇਹਦੀ ਪੁੱਛਗਿੱਛ ਤੇ ਗਾਂਹ ਜਿਹੜਾ ਅੰਮ੍ਰਿਤਪਾਲ ਸਿੰਘ ਹੈਗਾ, ਉਹ ਵੀ ਪੱਟੀ ਦਾ ਰਹਿਣ ਵਾਲਾ ਹੈਗਾ, ਉਹਨੂੰ ਫੜਿਆ ਗਿਆ। ਉਹਦੇ ਕੋਲੋਂ ਵੀ ਜਿਹੜੇ ਹੈਗੇ ਦੇਸੀ ਪਿਸਟਲ ਬਰਾਮਦ ਕੀਤੇ। ਵਿਅਕਤੀ ਜਿਹੜੇ ਹੈਗੇ, ਪਹਿਲਾਂ ਵੀ ਇਹਨਾਂ ਦੇ ਕ੍ਰਿਮੀਨਲ ਟਾਈਪ ਦਾ ਕਰੈਕਟਰ ਹੈਗਾ। ਸੁਖਦੇਵ ਸਿੰਘ ਅਹ, ਜੋ ਇਹਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹੈਗੇ, ਜਿਸ ਦੇ ਵਿੱਚ ਤਿੰਨ ਸੌ ਸੱਤ ਦਾ ਮੁਕੱਦਮਾ, ਅਸਲਾ ਐਕਟ ਦੇ ਤਿੰਨ ਮੁਕੱਦਮੇ ਜਿਹੜੇ ਹੈਗੇ। ਜੋਬਨਪ੍ਰੀਤ ਸਿੰਘ ਦੇ ਖਿਲਾਫ ਵੀ ਤਿੰਨ ਮੁਕੱਦਮੇ ਦਰਜ ਹੈਗੇ, ਜਿਹਦੇ ਵਿੱਚ ਐਨਡੀਪੀਐਸ ਐਕਟ ਦਾ ਮੁਕੱਦਮਾ ਔਰ ਦੋ ਮੁਕੱਦਮੇ ਤਿੰਨ ਸੌ ਸੱਤ ਯਾਨੀ ਅਟੈਂਪਟ ਟੂ ਮਰਡਰ ਦਰਜ ਹੈਗੇ। ਇਹ ਜਿਹੜੇ ਵੈਪਨ ਹੈਗੇ, ਕਿੱਥੋਂ ਲੈ ਕੇ ਆਏ ਹੈ, ਅਹ ਜਿਹੜੇ ਇੰਪੋਰਟਡ ਵੈਪਨਸ ਹੈਗੇ ਹੈ, ਉਹ ਕਿਹਦੇ ਨਾਲ ਸੰਬੰਧਿਤ ਹੈਗੇ, ਗਾਂਹ ਕਿੱਥੇ ਯੂਜ਼ ਹੋਣੇ ਸੀਗੇ, ਇਹ ਪੁੱਛਗਿੱਛ ਦੇ ਦੌਰਾਨ ਗੱਲ ਸਾਹਮਣੇ ਆਈ।
ਸਰ, ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਨੇ?
ਇਹ ਸਾਰਾ ਹੁਣ ਇਹ ਵੱਖ-ਵੱਖ ਇਹਨਾਂ ਦਾ ਗੈਂਗ ਦੇ ਮੈਂਬਰ ਫੜੇ ਗਏ ਹੈ, ਉਹ ਡਿਟੇਲ ਪੁੱਛਗਿੱਛ ਦੇ ਬਾਅਦ ਦੱਸਾਂਗੇ।
ਕੋਈ ਸਰ ਡਰੱਗਸ ਵਾਲਾ ਜਿਹੜਾ ਨਹੀਂ ਜੀ?
ਫਿਲਹਾਲ ਜਿਹੜਾ ਹੈਗਾ, ਇਹ ਜੋਬਨਪ੍ਰੀਤ ਜੋ ਹੈਗਾ, ਇਹ ਤੇ ਐਨਡੀਪੀਐਸ ਦਾ ਪਰਚਾ ਤੇ ਹੈਗਾ, ਬਟ ਉਹ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਫਿਲਹਾਲ ਇਹਦੀ ਐਕਟੀਵਿਟੀ ਕੀ ਹੈਗੀ।
ਸਰ, ਜਿਹੜੇ ਵੈਪਨਸ ਬਾਹਰੋਂ ਭੇਜ ਕੌਣ ਰਿਹਾ ਸੀ?
That is a matter of interrogation.
Sir, ਇਹ ਵੈਪਨ ਜਿਹੜੇ ਇਹਨਾਂ ਕੋਈ ਕ੍ਰਾਈਮ ਕਰਦੇ ਸੀ ਕਿ ਜਾਂ ਸੇਲ ਕਰਦੇ ਸੀ?
ਉਹੀ ਜੀ, ਅਸੀਂ ਹੁਣ ਛੇ ਵੈਪਨ ਸਾਨੂੰ ਮਿਲੇ ਹੈਗੇ। ਅਸੀਂ ਮੈਂ ਇੱਕ ਦਾ- ਇੱਕ ਦਿਨ ਦਾ ਇੱਕ ਵਾਰ ਰਿਪਲਾਈ ਕਰ ਦਿੰਦਾ। ਛੇ ਵੈਪਨ ਸਾਨੂੰ ਮਿਲੇ ਹੈਗੇ, ਛੇ ਵੈਪਨ ਹੈਗੇ, ਪੰਜ ਵੈਪਨ, ਛੇ ਵੈਪਨ ਹੈਗੇ। ਸੋ ਇਹਦੇ ਵਿੱਚ ਅਸੀਂ ਹੁਣ ਇਹ ਦੇਖਿਆ, ਚਾਰ ਗੈਂਗ ਦੇ ਮੈਂਬਰ ਫੜੇ ਹੈਗੇ। ਬੈਕਵਰਡ ਫਾਰਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦੇ ਸੀਗੇ, ਕੀ ਗਾਂਹ ਵੇਚਦੇ ਸੀਗੇ ਵੈਪਨ ਜਾਂ ਫਿਰ ਕਿਸੇ ਵਾਰਦਾਤ ਲਈ ਵਰਤਣੇ ਸੀ ਜੀ, ਉਹ ਵੀ ਇਹਦੇ ਨਾਲ ਹੀ ਐਕਸਪਲੋਰ ਕਰਾਂਗੇ।